ਹਾਂਜੀ ਗਾਇਸ, welcome to tuhadi choti aaliyha। ਕਿੱਦਾਂ ਤੁਸੀਂ ਸਾਰੇ ਠੀਕ ਹੋ? ਮੈਂ ਤੁਹਾਡੀ ਛੋਟੀ ਆਲੀਆ। ਹਾਂਜੀ ਗਾਇਸ, ਆ ਦੇਖੋ ਮੇਰੇ ਮੰਮਾ ਤੇ ਮੇਰੀ ਦੀਦੀ ਮੇਰੇ ਵਾਸਤੇ ਅੱਜ ਬਣਾ ਰਹੇ ਆ ਸਮੋਸੇ। ਤੇ ਆ ਦੇਖੋ ਇਹਨਾਂ ਨੇ ਆਲੂ ਵੀ ਬੋਇਲ ਕਰ ਲਿਆ। ਤੇ ਗਾਇਸ ਆਲੂ ਬੋਇਲ ਹੋ ਚੁੱਕੇ ਸੀ, ਮੰਮਾ ਨੇ ਕੁੱਕਰ ਵਿੱਚੋਂ ਕੱਢ ਕੇ ਪਲੇਟ 'ਚ ਪਾ ਲਏ ਸੀ। ਤੇ ਹੁਣ ਮੰਮਾ ਨੇ ਹੱਥ ਲਾ ਕੇ ਦੇਖਿਆ ਸੀ, ਮੰਮਾ ਨੂੰ ਬਹੁਤ ਜ਼ਿਆਦਾ ਗਰਮ ਲੱਗੇ ਸੀ। ਤੇ ਹੁਣ ਆ ਚਮਚੇ ਨਾਲ ਮੈਸ਼ ਕਰਨ ਦੇ ਸੀ। ਤੇ ਮੰਮਾ ਨੇ ਜ਼ਿਆਦਾ ਆਲੂ ਬੋਇਲ ਨਹੀਂ ਕੀਤੇ ਸੀ ਕਿਉਂਕਿ ਆਪਾਂ ਤਿੰਨ ਚਾਰ ਜਣਿਆਂ ਨੇ ਹੀ ਆਲੂ ਖਾਣੇ ਸੀ। ਮੰਮਾ ਨੇ ਮੈਦਾ ਵੀ ਗੁੰਨ ਕੇ ਰੱਖ ਦਿੱਤਾ ਸੀ ਤੇ ਮੰਮਾ ਨੇ ਜਵੈਣ, ਲੂਣ ਸਾਰਾ ਕੁਛ ਵਿੱਚ ਪਾਤਾ ਸੀਗਾ। ਆ ਦੇਖੋ ਗਾਇਸ, ਮੈਂ ਵੀ ਕਿਚਨ 'ਚ ਬਾਰ-ਬਾਰ ਆਉਣ ਡਈ ਸੀ ਕਿਉਂਕਿ ਮੈਨੂੰ ਵੀ ਸਮੋਸੇ ਚਾਹੀਦੇ ਸੀ ਖਾਣ ਨੂੰ। ਤੇ ਹਜੇ ਵੀ ਆਲੂ ਬਹੁਤ ਗਰਮ ਸੀ ਤੇ ਮੰਮਾ ਚੈੱਕ ਕਰ ਰਹੇ ਸੀ ਠੰਡੇ ਹੋਏ ਕਿ ਨਹੀਂ। ਤੇ ਮੰਮਾ ਚੈੱਕ ਕਰ ਰਹੇ ਸੀ ਕੋਈ ਆਲੂ ਹਾਰਡ ਤੇ ਨਹੀਂ ਰਹਿ ਗਿਆ, ਸਾਰੇ ਆਲੂ ਬੋਇਲ ਹੋ ਗਏ। ਤੇ ਮੰਮ ਦੀਦੀ ਵੀ ਨਾਲ ਨਾਲ ਪਿਆਜ਼ ਕਟਿੰਗ ਕਰਨ ਡੇ ਆ। ਦੀਦੀ ਨੇ ਵੀ ਪਿਆਜ਼ ਕਟਿੰਗ ਕਰਨਾ ਸ਼ੁਰੂ ਕਰਤਾ ਤੇ ਮੰਮਾ ਵੀ ਹੁਣ ਛੇਤੀ ਛੇਤੀ ਕਰ ਕਰਨ ਡੇ ਆ, ਮੈਸ਼ ਕਰਨ ਡੇ ਆ। ਤੇ ਗਾਇਸ ਮੈਂ ਫਿਰ ਤੋਂ ਬਾਰ-ਬਾਰ ਕਿਚਨ 'ਚ ਆਈ ਜਾਣ ਡਈ ਸੀ ਤੇ ਮੰਮਾ ਕਹਿਣ ਡੇ ਸੀ ਪੁੱਤ ਤੂੰ ਰੂਮ 'ਚ ਚੱਲ ਜਾ, ਇੱਥੇ ਬਹੁਤ ਗਰਮੀ ਆ। ਤੇ ਆਹ ਦੇਖੋ ਮੰਮਾ ਨੇ ਵੀ ਹੁਣ ਨਾਲੇ ਨਾਲੇ ਵਿੱਚ ਆਲੂ ਦੇ ਮਸਾਲਾ ਮਿਕਸ ਕਰ ਦੇਣਾ ਆ। ਫਰੈਂਡਸ, ਹੁਣ ਆਲੂ ਗਰਮ ਠੰਡੇ ਹੀ ਨਹੀਂ ਹੋਣ ਡੇ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਇਸ ਕਰਕੇ। ਜ਼ਿਆਦਾ ਨਹੀਂ, ਮੰਮਾ ਨੂੰ ਦਸ ਪੰਦਰਾਂ ਮਿੰਟ ਲੱਗ ਗਏ ਇਹਨੂੰ ਠੰਡੇ ਕਰਨ ਨੂੰ। ਤੇ ਮੰਮਾ ਲੱਗੇ ਆ ਹੁਣ ਆਲੂਆਂ ਵਿੱਚ ਮਸਾਲਾ ਮਿਕਸ ਕਰਨ। ਤੇ ਆਹ ਦੇਖੋ ਮੰਮਾ ਨੇ ਪੂਰੀ ਲੂਣ ਦੀ ਡੱਬੀ ਚੁੱਕ ਲਈ ਆ ਤੇ ਹੁਣ ਵਿੱਚ ਲੂਣ ਪਾਉਣ ਲੱਗੇ ਮੰਮਾ। ਹੁਣ ਜੋ ਵੀ ਮਸਾਲੇ ਟੇਸਟ ਵਾਸਤੇ ਚਾਹੀਦੇ ਮੰਮਾ ਨੇ ਮਿਕਸ ਕੀਤੇ ਆ। ਦੇਖੋ ਮੰਮਾ ਨੇ ਪਹਿਲੇ ਵਾਈਟ ਲੂਣ ਕੀਤਾ ਫਿਰ, ਤੇ ਹੁਣ ਮੰਮਾ ਨੇ ਪਾਉਣਾ ਆ ਜੀਰਾ ਮਸਾਲਾ। ਤੇ ਆਹ ਦੇਖੋ ਗਾਇਸ, ਆਲੂ ਠੰਡੇ ਹੋ ਗਏ ਸੀ ਹੁਣ ਪੂਰੀ ਤਰ੍ਹਾਂ। ਤੇ ਆਹ ਦੇਖੋ ਮੰਮਾ ਨੇ ਜੀਰਾ ਵੀ ਪਾਤਾ, ਗਰਮ ਮਸਾਲਾ ਵੀ। ਤੇ ਗਾਇਸ ਆਪਾਂ ਇਹਦੇ ਵਿੱਚ ਆ ਰੈੱਡ ਚਿੱਲੀ ਨਹੀਂ ਪਾਈ ਕਿਉਂਕਿ ਜ਼ਿਆਦਾਤਰ ਆਪਾਂ ਗ੍ਰੀਨ ਚਿੱਲੀ ਹੀ ਪਾਉਂਦੇ ਹਾਂ। ਸਮੋਸੇ ਵਿੱਚ ਵੀ ਆਪਾਂ ਗ੍ਰੀਨ ਚਿੱਲੀ ਹੀ ਪਾਈ ਸੀ। ਆਹ ਦੇਖੋ ਗਾਇਸ, ਹੁਣ ਮੰਮਾ ਨਾਲ ਆਮਚੂਰ ਵੀ ਮਿਕਸ ਕਰਨ ਲੱਗੇ ਆ। ਆਹ ਦੇਖੋ ਆਮਚੂਰ।
ਤੇ ਆ ਦੇਖੋ, ਮੰਮਾ ਨੇ ਚਮਚ ਅੱਧਾ ਚਮਚ ਲਿਆ ਅਮਚੂਰ ਦਾ ਤੇ ਵਿੱਚ ਆਲੂ ਵਿੱਚ ਮਿਕਸ ਕਰਤਾ। ਗਾਇਸ, ਆਪਾਂ ਚਿੰਤਪੁਰਨੀ ਗਏ ਸੀ, ਉੱਥੋਂ ਆਪਾਂ ਬੈਂਬੋ ਪਿਕਨਿਕ ਤੋਂ ਅੰਬਚੂਰ ਲਿਆ ਸੀ ਤੇ ਬਹੁਤ ਟੇਸਟੀ ਸੀਗਾ ਅੰਬਚੂਰ। ਤੇ ਉੱਥੋਂ ਚਾਵਲਾਂ ਦਾ ਆਟਾ ਵੀ ਬਹੁਤ ਅੱਛਾ ਮਿਲਦਾ ਹੈ। ਤੁਸੀਂ ਜੇ ਤੁਸੀਂ ਵੀ ਅੰਬਚੂਰ ਖਾਣਾ ਤੇ ਉੱਥੋਂ ਰਸਤੇ 'ਚ ਮਿਲਦਾ ਬੈਂਬੋ ਪਿਕਨਿਕ, ਤੇ ਤੁਸੀਂ ਵੀ ਲੈ ਕੇ ਆਇਓ, ਬਹੁਤ ਟੇਸਟੀ ਹੁੰਦਾ ਗਾਇਸ। ਗਾਇਸ, ਆਪਾਂ ਇਹਨੂੰ ਅਰਬੀ 'ਚ ਵੀ ਯੂਜ਼ ਕਰ ਲਈਦਾ, ਭਿੰਡੀ 'ਚ ਵੀ ਯੂਜ਼ ਕਰ ਲਈਦਾ, ਕਿਉਂਕਿ ਇਹ ਬਹੁਤ ਟੇਸਟੀ ਲੱਗਦਾ ਹੈ। ਗਾਇਸ, ਅਗਰ ਆਪਾਂ ਕੋਈ ਵੀ ਵੈਜੀਟੇਬਲ ਬਣਾਈਦਾ, ਉਹ 'ਚ ਸਾਨੂੰ ਥੋੜ੍ਹੀ ਜਿਹੀ ਖੱਟਾ ਚਾਹੀਦਾ ਹੁੰਦਾ, ਤੇ ਇਸ ਲਈ ਆਪਾਂ ਥੋੜ੍ਹਾ ਜਿਹਾ ਅਮਚੂਰ ਵਿੱਚ ਮਿਕਸ ਕਰ ਲੈਂਦੇ ਆ। ਤੇ ਆਹ ਦੇਖੋ ਗਾਇਸ, ਹੁਣ ਮੰਮਾ ਫਰਿੱਜ ਵਿੱਚੋਂ ਹਰੀ ਮਿਰਚ ਕੱਢਣ ਡੇ ਆ। ਤੇ ਪਹਿਲੇ ਮੰਮਾ ਨੇ ਲਿਫਾਫੇ ਵਿੱਚ ਦੇਖਣਾ ਕਿ ਕੋਈ ਮਿਰਚ ਗਲੀ ਤੇ ਨਹੀਂ। ਤੇ ਤੇ ਆਹ ਦੇਖੋ, ਹੁਣ ਮੰਮਾ ਪਹਿਲੇ ਲਿਫਾਫੇ ਵਿੱਚੋਂ ਹਰੀ ਮਿਰਚ ਕੱਢਣ ਡੇ ਆ ਕਿ ਕੋਈ ਮਿਰਚ ਖਰਾਬ ਨਾ ਹੋਏ। ਆਹ ਦੇਖੋ, ਗਰਮੀ ਕਰਕੇ ਗਾਇਸ ਫਰਿੱਜ 'ਚ ਵੀ ਮਿਰਚਾਂ ਖਰਾਬ ਹੋ ਜਾਂਦੀਆਂ ਆ। ਤੇ ਹੁਣ ਮੰਮਾ ਮਿਰਚਾਂ ਦੀ ਡੰਡੀਆਂ ਤੋਂ, ਆਹ ਦੇਖੋ ਗਾਇਸ, ਹੁਣ ਮੰਮਾ ਮਿਰਚਾਂ ਲੱਗੇ ਆ ਧੋਣ। ਆਹ ਦੇਖੋ, ਮੰਮਾ ਚੰਗੀ ਤਰ੍ਹਾਂ ਮਿਰਚਾਂ ਧੋਣ ਡੇ ਆ। ਤੇ ਹੁਣ ਮੰਮਾ ਨੂੰ ਥੋੜ੍ਹੀ ਜਿਹੀ ਮੁਸ਼ਕਿਲ ਹੋ ਰਹੀ ਸੀ, ਉਹਨਾਂ ਨੇ ਇੱਕ ਹੱਥ ਨਾਲ ਕੈਮਰਾ ਵੀ ਫੜਿਆ ਸੀ ਤੇ ਉਹਨਾਂ ਨੇ ਦੀਦੀ ਨੂੰ ਕਿਹਾ ਕਿ ਮਿਰਚਾਂ ਕੱਟ ਦਿਓ। ਆਹ ਦੇਖੋ, ਦੀਦੀ ਨੇ ਪਿਆਜ਼ ਵੀ ਕਟਿੰਗ ਕੀਤੀ ਆ। ਉਹ ਦੇਖੋ, ਹੁਣ ਦੀ ਹੁਣ ਮੰਮਾ ਨੇ ਦੀਦੀ ਨੂੰ ਕਿਹਾ ਕਿ ਆ ਵੀ ਕਟਿੰਗ ਕਰ ਦਿਓ। ਆਹ ਦੇਖੋ, ਦੀਦੀ ਨੇ ਵਿੱਚ ਆ ਪਿਆਜ਼ ਦੀ ਬੀਨਸ ਵੀ ਕਟਿੰਗ ਕੀਤੀ ਆ। ਤੇ ਹੁਣ ਆਹ ਚੁੱਕ ਕੇ ਦੀਦੀ ਨੇ ਉਹ ਆਲੂ ਵਾਲੀ ਪਲੇਟ 'ਚ ਪਾ ਕੇ ਸਮੋਸਾ ਬਣਾ ਦੇਣਾ। ਆਹ ਦੇਖੋ, ਹੁਣ ਮੰਮਾ ਤੋੜਨ ਦੇ ਹੌਲੀ ਹੌਲੀ ਮਿਰਚ ਨੂੰ। ਮੰਮਾ ਮਿਰਚਾਂ ਨੂੰ ਚੈੱਕ ਵੀ ਕਰਨ ਦੇ ਕਿ ਕੋਈ ਮਿਰਚ ਖਰਾਬ ਤੇ ਨਹੀਂ। ਆਹ ਦੇਖੋ, ਦੀਦੀ ਹੁਣ ਕਟਿੰਗ ਕਰ ਰਹੇ ਮਿਰਚ ਮਿਰਚ। ਤੇ ਹੁਣ ਮੰਮਾ ਨੇ ਇਸ ਤੋਂ ਬਾਅਦ ਮਸਾਲਾ ਚੁੱਕ ਕੇ ਆਲੂਆਂ 'ਚ ਰਲਾਉਣਾ ਹੈ। ਆ ਦੇਖੋ ਗਾਇਸ, ਹੁਣ ਮੰਮਾ ਸਿੰਕ ਵੱਲ ਚੱਲੇ ਆ, ਕਿਉਂਕਿ ਸਿੰਕ ਵਿੱਚ ਆਲੂ ਦੇ ਛਿਲਕੇ ਪਏ ਸੀ ਤੇ ਮੰਮਾ ਨੇ ਸਿੰਕ ਵੀ ਸਾਫ਼ ਕਰਨੀ ਸੀ। ਤੇ ਹੁਣ ਮੰਮਾ ਨੇ ਮਿਰਚ ਦੀ ਡੰਡੀਆਂ ਵੀ, ਆ ਦੇਖੋ ਗਾਇਸ, ਹੁਣ ਮੰਮਾ ਮਸਾਲਾ ਆਲੂ ਵਿੱਚ ਆਲੂ ਵਿੱਚ ਮਿਕਸ ਕਰਨ ਲੱਗੇ ਆ। ਨਾਲ ਹੀ ਅੰਬਚੂਰ ਦੀ ਡੱਬੀ ਵੀ ਪਲਟਣ ਲੱਗੀ ਸੀ ਤੇ ਮੰਮਾ ਨੇ ਛੇਤੀ ਛੇਤੀ ਬੰਦ ਕਰਤਾ। ਤੇ ਆ ਦੇਖੋ, ਹੁਣ ਮੰਮਾ ਪਿਆਜ਼ ਤੇ ਮਿਰਚ ਉਹ ਆਲੂ ਵਿੱਚ ਮਿਕਸ ਕਰਨ ਡੇ ਆ। ਆ ਦੇਖੋ, ਹੁਣ ਮੰਮਾ ਤੇ ਹੁਣ ਮੰਮਾ ਨੇ ਚੈੱਕ ਕਰਨਾ ਕਿ ਆਲੂ ਚੰਗੀ ਤਰ੍ਹਾਂ ਠੰਡੇ ਹੋ ਗਏ ਕਿ ਨਹੀਂ। ਆਲੂ ਹੁਣ ਪੂਰੀ ਤਰ੍ਹਾਂ ਠੰਡੇ ਹੋ ਚੁੱਕੇ ਆ ਤੇ ਮੰਮਾ ਹੱਥ ਨਾਲ ਹੀ ਮਸਾਲਾ ਮਿਕਸ ਕਰ ਰਹੇ ਆ। ਆ ਦੇਖੋ, ਤੇ ਹੁਣ ਆਪਾਂ ਮੈਦੇ ਮੰਮਾ ਚੰਗੀ ਤਰ੍ਹਾਂ ਮਿਕਸ ਕਰ ਰਹੇ ਆ ਤਾਂ ਕਿ ਜਿਹੜੇ ਸਾਡੇ ਸਮੋਸੇ ਆ ਉਹ ਚੰਗੀ ਤਰ੍ਹਾਂ ਬਣਨ। ਪਿਆਜ਼, ਹਰੀ ਮਿਰਚ ਵੀ ਦੀਦੀ ਨੇ ਪਾ ਦਿੱਤੀ ਆ ਸਵਾਦ ਅਨੁਸਾਰ। ਮੰਮਾ ਮਿਕਸ ਕਰੀ ਜਾਣ ਡੇ ਆ ਕਿਉਂਕਿ ਅੱਛੀ ਤਰ੍ਹਾਂ ਮਿਕਸ ਹੋਣਾ ਚਾਹੀਦਾ। ਮੈਂ ਤੇ ਅੱਧੇ ਆਲੂ ਮੰਮਾ ਕੋਲ ਲੈ ਗਈ ਸੀ ਕਿਉਂਕਿ ਮੈਨੂੰ ਬੜੇ ਟੇਸਟੀ ਲੱਗੇ। ਆਹ ਦੇਖੋ ਗਾਇਸ, ਹੁਣ ਮੰਮਾ ਚੰਗੀ ਤਰ੍ਹਾਂ ਮਿਕਸ ਕਰਨ ਜਾਣ ਡੇ ਆ ਕਿਉਂਕਿ ਮੰਮਾ ਚੈੱਕ ਕਰਨ ਡੇ ਕਿ ਨਮਕ ਵੀ ਵਿੱਚ ਹੈਗਾ ਹੈ। ਤੇ ਹੁਣ ਮੰਮਾ ਨੇ ਥੋੜ੍ਹਾ ਜਿਹਾ ਨਮਕ ਵੀ ਵਿੱਚ ਪਾਤਾ ਸੀ ਪਹਿਲੇ। ਤੇ ਹੁਣ ਮੰਮਾ ਚੱਲਿਆ ਸਿੰਕ ਵੱਲ ਕਿਉਂਕਿ ਸਿੰਕ ਵਿੱਚ ਆਲੂ ਦੇ ਛਿਲਕੇ ਪਏ ਸੀ ਤੇ ਸਿੰਕ ਵੀ ਸਾਫ਼ ਕਰਨਾ ਬਹੁਤ ਜ਼ਰੂਰੀ ਆ। ਆਹ ਦੇਖੋ, ਹੁਣ ਮੰਮਾ ਆਹ ਸਾਰੇ ਆਲੂ ਦੇ ਛਿਲਕੇ ਡਸਟਬਿਨ ਵਿੱਚ ਪਾਣ ਡੇ ਆ ਤਾਂ ਕਿ ਅਗਰ ਇੱਦਾਂ ਛਿਲਕੇ ਨਾ ਚੁੱਕੀਏ ਤਾਂ ਪਾਣੀ ਬਲੋਕ ਹੋ ਜਾਂਦਾ ਵਾ। ਮੇਰੇ ਮੰਮਾ ਕੋਈ ਵੀ ਕੰਮ ਕਰਦੇ ਤਾਂ ਨਾਲੋਂ ਨਾਲ ਕਿਚਨ ਦੀ ਸਫਾਈ ਕਰਦੇ ਰਹਿੰਦੇ ਆ ਕਿਉਂਕਿ ਉਹਨਾਂ ਨੂੰ ਕਿਚਨ ਨਾਲੋਂ ਨਾਲ ਸਾਫ਼ ਬਹੁਤ ਅੱਛਾ ਲੱਗਦਾ। ਲਓ ਜੀ ਲਓ ਜੀ ਆਹ ਦੇਖੋ, ਸਾਡੀ ਸਿੰਕ ਹੋ ਚੁੱਕੀ ਆ ਇੱਕਦਮ ਸਾਫ਼। ਮੰਮਾ ਨੇ ਵੀ ਹੁਣ ਆਪਣੇ ਹੈਂਡ ਵਾਸ਼ ਕਰ ਲਏ ਆ ਚੰਗੀ ਤਰ੍ਹਾਂ। ਤੇ ਆਹ ਦੇਖੋ, ਹੁਣ ਮੰਮਾ ਆਹ ਸਲੈਬ ਵੀ ਸਾਫ਼ ਕਰ ਰਹੇ। ਤੇ ਹੁਣ ਮੰਮਾ ਨੇ ਕੜਾਈ ਵਿੱਚ ਤੇਲ ਪਾ ਕੇ ਗਰਮ ਹੋਣ ਵਾਸਤੇ ਰੱਖ ਦਿੱਤਾ ਕਿਉਂਕਿ ਅਗਰ ਤੇਲ ਅੱਛੀ ਤਰ੍ਹਾਂ ਗਰਮ ਹੁੰਦਾ ਹੈ ਤੇ ਸਮੋਸੇ ਵੀ ਸਾਡੇ ਅੱਛੇ ਬਣਦੇ ਆ। ਦੇਖੋ, ਹੁਣ ਮੰਮਾ ਨੇ ਮੈਦਾ ਗੁੰਨ ਕੇ ਹੁਣ ਆ ਆ ਹੁਣ ਚੈੱਕ ਕਰ ਲਿਆ। ਹੁਣ ਮੈਦਾ ਵੀ ਚੈੱਕ ਹੋ ਚੁੱਕਾ, ਸਮੋਸੇ ਦੇ ਆਲੂ ਵੀ ਚੈੱਕ ਹੋ ਚੁੱਕੇ ਆ। ਤੇ ਹੁਣ ਦੀਦੀ ਆ ਪਹਿਲਾ ਸਮੋਸਾ ਬਣਾ ਰਿਹਾ ਕਿਉਂਕਿ ਮੰਮਾ ਨੇ ਕਿਹਾ ਸੀ ਤੁਸੀਂ ਪਹਿਲਾਂ ਸਮੋਸਾ ਟਰਾਈ ਕਰੋ। ਤੇ ਆਹ ਦੇਖੋ, ਹੁਣ ਦੀਦੀ ਨੇ ਪੂਰੀ ਗੋਲ ਰੋਟੀ ਬਣਾ ਲਈ ਆ ਤੇ ਹੁਣ ਆ ਵਿੱਚੋਂ ਕਟਿੰਗ ਕਰ ਰਹੇ ਆ ਕਿਉਂਕਿ ਕਟਿੰਗ ਕਰਕੇ ਦੋ ਸਮੋਸੇ ਇੱਕ ਰੋਟੀ ਦੇ ਬਣ ਜਾਣੇ ਆ। ਲਓ ਜੀ, ਆ ਦੇਖੋ, ਦੀਦੀ ਨੇ ਬਹੁਤ ਵਧੀਆ ਰੋਟੀ ਕਟਿੰਗ ਕਰ ਲਈ। ਦੇਖਿਓ ਗਾਇਸ, ਹੁਣ ਦੀਦੀ ਸਮੋਸਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਤੇ ਹੁਣ ਦੀਦੀ ਮੰਮਾ ਦੀ ਹੁਣ ਦੀਦੀ ਮੰਮਾ ਕੋ ਪੁੱਛ ਰਹੇ ਸੀ ਕਿ ਸਮੋਸਾ ਕਿੱਥੋਂ ਅਟੈਚ ਕਰਨਾ ਆ, ਤੇ ਦੀਦੀ ਫਿਰ ਪਾਣੀ ਲਾ ਕੇ ਥੋੜਾ ਥੋੜਾ ਅਟੈਚ ਕਰਨ ਦੇ ਸੀ। ਆ ਦੇਖੋ ਹੁਣ, ਆ ਦੇਖੋ, ਹੁਣ ਦੀਦੀ ਨੂੰ ਸਮੋਸੇ ਦਾ ਡਿਜ਼ਾਈਨ ਹੀ ਨਹੀਂ ਬਣਾਉਣਾ ਆਣ ਡਿਆ, ਕਿਉਂਕਿ ਦੀਦੀ ਹੋਰ ਤਰ੍ਹਾਂ ਬਣਾਉਂਦੇ ਸੀ, ਮੰਮਾ ਉਹਨਾਂ ਨੂੰ ਹੋਰ ਤਰ੍ਹਾਂ ਦੱਸ ਰਹੇ ਸੀ। ਦੀਦੀ ਇੱਦਾਂ ਬਣਾਉਂਦੇ ਸੀ ਜਿੱਦਾਂ ਆਪਾਂ ਕੋਈ ਸੈਂਡਵਿਚ ਬਣਾਉਂਦੇ ਆ। ਦੇਖੋ, ਹੁਣ ਦੀਦੀ ਅੱਛੀ ਤਰ੍ਹਾਂ ਸਮੋਸੇ ਦੀ ਸ਼ੇਪ ਕਰਕੇ ਵਿੱਚ ਆਲੂ ਪਾ ਦੇਣੇ ਆ ਤੇ ਹੁਣ ਦੀਦੀ ਨੇ ਪਾਣੀ ਨਾਲ ਅਟੈਚ ਕਰ ਦੇਣਾ। ਹੁਣ ਦੀਦੀ ਨੇ ਸਮੋਸੇ ਦੀ ਸ਼ੇਪ ਇੱਕਦਮ ਵਧੀਆ ਬਣਾ ਲਈ ਆ ਤੇ ਹੁਣ ਦੀਦੀ ਦੇਖ ਰਹੇ ਆ ਕਿ ਮੈਂ ਸਮੋਸੇ ਵਿੱਚ ਕਿੰਨੇ ਆਲੂ ਪਾਵਾਂ। ਆਹ ਦੇਖੋ, ਹੁਣ ਦੀਦੀ ਨੇ ਥੋੜੇ ਜਿਹੇ ਆਲੂ ਪਾ ਦਿੱਤੇ ਆ। ਆਹ ਦੇਖੋ, ਹੁਣ ਦੀਦੀ ਨੇ ਸਮੋਸਾ ਪੂਰਾ ਆਲੂ ਨਾਲ ਭਰ ਦਿੱਤਾ। ਹੁਣ ਦੀਦੀ ਪਾਣੀ ਨਾਲ ਅਟੈਚ ਕਰਕੇ ਸਮੋਸਾ ਭਰ ਦੇਣਗੇ ਤੇ ਹੁਣ ਦੀਦੀ ਆਲੂ ਪਾ ਰਹੇ ਹੋਰ। ਤੇ ਹੁਣ ਦੀਦੀ ਨੇ ਪਾਣੀ ਨਾਲ ਸਮੋਸਾ ਬੰਦ ਕਰ ਦੇਣਾ ਥੋੜਾ ਜਿਹਾ ਅਟੈਚ ਕਰਕੇ। ਦੇਖੋ, ਹੁਣ ਦੀਦੀ ਕੋ ਥੋੜੀ ਜਿਹੀ ਮਿਸਟੇਕ ਹੋ ਰਹੀ ਸੀ ਤੇ ਮੰਮਾ ਨੇ ਥੋੜੀ ਜਿਹੀ ਹੈਲਪ ਕਰਤੀ ਦੀਦੀ ਦੀ। ਤੇ ਦੀਦੀ ਨੇ ਫਿਰ ਤੋਂ ਪਾਣੀ ਲਾ ਕੇ ਸਮੋਸਾ ਇੱਕਦਮ ਪਰਫੈਕਟ ਬਣਾਤਾ। ਲੋ ਜੀ ਗਾਇਸ, ਦੀਦੀ ਨੇ ਇੱਕ ਸਮੋਸਾ ਤੇ ਬਹੁਤ ਪਰਫੈਕਟ ਬਣਾ ਦਿੱਤਾ। ਦੀਦੀ ਨੂੰ ਕਿਤੇ ਨਾ ਕਿਤੇ ਡਰ ਵੀ ਲੱਗਦਾ ਸੀ ਕਿ ਮੇਰੇ ਸਮੋਸੇ ਟੇਸਟੀ ਨਾ ਬਣਨ। ਲੋ ਜੀ ਗਾਇਸ, ਦੀਦੀ ਨੇ ਸਮੋਸੇ ਦੇ ਕੰਨ ਵੀ ਬਣਾਤੇ, ਮੂੰਹ ਵੀ ਬਣਾਤਾ। ਨਾਲੇ ਨਾਲ ਦੀਦੀ ਡਰ ਵੀ ਰਹੇ ਸੀ ਤੇ ਨਾਲੇ ਮੰਮਾ ਨੇ ਚੈੱਕ ਵੀ ਕੀਤਾ ਕਿ ਤੇਲ ਗਰਮ ਹੋਇਆ ਨਹੀਂ ਨਹੀਂ। ਤੇ ਮੰਮਾ ਨੇ ਛੋਟਾ ਜਿਹਾ ਮੈਦਾ ਪਾ ਦਿੱਤਾ ਵਿੱਚ ਕਿ ਆਹ ਦੇਖੋ ਕਿਵੇਂ ਤੇਲ ਗਰਮ ਹੋਇਆ ਕਿ ਨਹੀਂ। ਨਾਲੇ ਮੈਂ ਫਿਰ ਤੋਂ ਕਿਚਨ 'ਚ ਆ ਗਈ ਸੀ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ ਤੇ ਨਾਲੇ ਮੰਮਾ ਨਾਲ ਮੈਨੂੰ ਨਾਲੇ ਨਾਲ ਪਿਆਰ ਵੀ ਕਰਨ ਡੇ ਸੀ। ਆਹ ਦੇਖੋ ਗਾਇਸ, ਹੁਣ ਚੰਗੀ ਤਰ੍ਹਾਂ ਸਾਡਾ ਤੇਲ ਗਰਮ ਹੋ ਗਿਆ ਤੇ ਮੰਮਾ ਨੇ ਥੋੜਾ ਜਿਹਾ ਮੈਦੇ ਦਾ ਡੋਟ ਪਾਇਆ ਸੀ, ਉਹ ਵੀ ਬਣ ਗਿਆ। ਨਾਲੇ ਨਾਲ ਇੱਧਰ ਦੀਦੀ ਸਮੋਸੇ ਵੀ ਤਿਆਰ ਕਰ ਰਹੇ ਸੀ। ਤੇ ਮੰਮਾ ਚੈੱਕ ਕਰਨ ਦੇ ਸੀ ਕਿ ਜਿਹੜਾ ਮੰਮਾ ਨੇ ਛੋਟਾ ਜਿਹਾ ਡੋਟ ਪਾਇਆ ਸੀਗਾ ਮੈਦੇ ਦਾ, ਉਹ ਪੂਰੀ ਤਰ੍ਹਾਂ ਬਣ ਗਿਆ ਸੀਗਾ। ਤੇ ਹੁਣ ਮੰਮਾ ਦੇਖ ਰਹੇ ਸੀ ਕਿ ਸਮੋਸਾ ਵੀ ਅੰਦਰ ਡਾਲ ਦਈਏ ਤੇ ਸਮੋਸੇ ਵਾਸਤੇ ਤੇਲ ਇੱਕਦਮ ਗਰਮ ਹੋ ਗਿਆ ਸੀਗਾ। ਤੇ ਨਾਲੇ ਮੰਮਾ ਨੇ ਇੱਕਦਮ ਗੈਸ ਵੀ ਤੇਜ਼ ਕਰ ਦਿੱਤਾ ਸੀ।
ਗਾਇਸ, ਕੁਛ ਵੀ ਕਰੀਏ, ਪਕੌੜੇ ਕੱਢੀਏ, ਸਮੋਸੇ ਕੱਢੀਏ, ਟਾਈਮ ਬਹੁਤ ਲੱਗਦਾ ਹੈ। ਤੇ ਨਾਲੇ ਹੀ ਦੀਦੀ ਦਾ ਬਣਾਇਆ ਮੰਮਾ ਸਮੋਸਾ ਚੈੱਕ ਕਰ ਰਹੇ ਸੀ ਤੇ ਹੁਣ ਮੰਮਾ ਨੇ ਸਮੋਸਾ ਨਾਲੇ ਹੀ ਤੇਲ ਵਿੱਚ ਪਾ ਦੇਣਾ। ਤੇ ਨਾਲੇ ਹੀ ਮੰਮਾ ਨੇ ਇੱਕ ਪਲੇਟ ਤੇ ਨਿਊਜ਼ਪੇਪਰ ਵਿਛਾਤਾ ਸੀ। ਹੁਣ ਮੰਮਾ ਨੇ ਸਮੋਸਾ ਤੇਲ ਵਿੱਚ ਪਾਤਾ ਆ ਤੇ ਦੇਖੀ ਜਾਇਓ, ਹੁਣ ਕਾਫੀ ਟਾਈਮ ਲੱਗਣਾ ਇਹਨੂੰ ਬਣਨ ਨੂੰ। ਤੇ ਮੰਮਾ ਨਾਲ ਨਾਲ ਚੈੱਕ ਵੀ ਕਰਨ ਦੇ ਕਿਤੇ ਕੱਚਾ ਨਾ ਰਹਿ ਜੇ ਪੱਕ ਪੱਕ ਕੇ। ਗਾਇਸ, ਸਮੋਸਾ ਬਣ ਰਿਹਾ ਹੈ। ਨਾਲੇ ਹੀ ਕਿਚਨ 'ਚ ਬਹੁਤ ਗਰਮੀ ਸੀ ਤੇ ਮੰਮਾ ਨੇ ਖਿੜਕੀ ਖੋਲਤੀ। ਦੇਖੋ, ਮੰਮਾ ਨੇ ਖਿੜਕੀ ਖੋਲਤੀ। ਹੁਣ ਆਹ ਸਮੋਸਾ ਵੀ ਬਣ ਰਿਹਾ ਹੈ। ਮੰਮਾ ਇਹਨੂੰ ਹਿਲਾ ਰਹੇ ਤਾਂ ਕਿ ਚੰਗੀ ਤਰ੍ਹਾਂ ਬਣ ਜੇ। ਗਾਇਸ, ਸਮੋਸਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੈ। ਗਾਇਸ, ਜਦੋਂ ਵੀ ਸਮੋਸੇ ਬਣਾਓ ਜਾਂ ਪਕੌੜੇ ਬਣਾਓ, ਘੱਟ ਗੈਸ ਤੇ ਹੀ ਬਣਾਓ, ਕਿਉਂਕਿ ਜ਼ਿਆਦਾ ਗੈਸ ਤੇ ਬਣਾਉਣ ਨਾਲ ਜਲ ਵੀ ਜਾਂਦੇ ਆ। ਆ ਦੇਖੋ, ਹੁਣ ਮੰਮਾ ਨੇ ਦੂਸਰਾ ਸਮੋਸਾ ਵੀ ਵਿੱਚ ਰੱਖਤਾ। ਆ ਦੇਖੋ, ਨਾਲੇ ਨਾਲ ਹੁਣ ਮੰਮਾ ਪਹਿਲਾ ਸਮੋਸਾ ਵੀ ਚੈੱਕ ਕਰ ਰਹੇ ਆ ਕਿ ਬਣ ਕੇ ਰੈਡੀ ਹੋਇਆ ਕਿ ਨਹੀਂ।
ਲੋ ਜੀ ਗਾਇਸ, ਹੁਣ ਸਾਡੇ ਦੋਨੋਂ ਸਮੋਸੇ ਬਣ ਕੇ ਰੈਡੀ ਹੋ ਚੁੱਕੇ ਆ। ਹੁਣ ਮੰਮਾ ਹਲਾਈ ਜਾ ਰਹੀ ਦੂਸਰੇ ਸਮੋਸੇ ਨੂੰ। ਹੁਣ ਦੇਖੋ, ਹੁਣ ਮੰਮਾ ਨੇ ਅਖਬਾਰ ਚੁੱਕੀ ਤੇ ਪਲਟੀ ਤੇ ਹੁਣ ਸਮੋਸੇ ਉੱਤੇ ਰੱਖ ਦੇਣੇ ਮੰਮਾ ਨੇ। ਆ ਦੇਖੋ, ਮੰਮਾ ਹਜੇ ਵੀ ਥੋੜੇ ਜਿਹੇ ਸਮੋਸੇ ਹਿਲਾ ਰਹੇ ਆ। ਹੁਣ ਮੰਮਾ ਪਾਣੀ ਪੀਣ ਲੱਗੇ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਆ ਦੇਖੋ, ਹੁਣ ਮੰਮਾ ਨੇ ਫਰਿੱਜ 'ਚ ਠੰਡੀ ਪਾਣੀ ਦੀ ਬੋਤਲ ਕੱਢੀ ਤੇ ਹੁਣ ਗਲਾਸ ਵਿੱਚ ਪਾਣੀ ਪਾ ਰਿਹਾ। ਤੇ ਹੁਣ ਦੀਦੀ ਨੂੰ ਵੀ ਪਹਿਲੇ ਮੰਮਾ ਨੇ ਪੁੱਛਿਆ ਤੇ ਦੀਦੀ ਨੇ ਵੀ ਪਾਣੀ ਲੈ ਲਿਆ। ਉਹ ਦੇਖੋ, ਹੁਣ ਮੰਮਾ ਬੋਤਲ ਭਰ ਰਹੇ ਠੰਡੇ ਪਾਣੀ ਦੀ। ਆ ਦੇਖੋ, ਹੁਣ ਭਰ ਗਈ। ਹੁਣ ਮੰਮਾ ਇਹਨੂੰ ਫਿਰ ਫਰਿੱਜ 'ਚ ਰੱਖਣ ਲੱਗੇ ਆ ਤਾਂ ਕਿ ਦੁਬਾਰਾ ਆਪਾਂ ਪਾਣੀ ਪੀਣ ਵਾਸਤੇ ਯੂਜ਼ ਕਰ ਸਕੀਏ। ਨਾਲੇ ਨਾਲ ਮੰਮਾ ਕਿਚਨ 'ਚ ਦੇਖ ਰਹੇ ਸੀ ਜ਼ਿਆਦਾ ਖਲਾਰਾ ਤੇ ਨਹੀਂ। ਆ ਦੇਖੋ, ਹੁਣ ਸਮੋਸੇ ਬਣ ਕੇ ਸਾਡੇ ਰੈਡੀ ਹੋ ਚੁੱਕੇ ਆ। ਹਜੇ ਵੀ ਮੰਮਾ ਇਹਨਾਂ ਨੂੰ ਥੋੜਾ ਜਿਹਾ ਹਿਲਾ ਰਹੇ ਆ। ਲੋ ਜੀ ਗਾਇਸ, ਹੁਣ ਮੰਮਾ ਨੇ ਤੇਲ 'ਚੋਂ ਸਮੋਸੇ ਕੱਢ ਦਿੱਤੇ ਚੰਗੀ ਤਰ੍ਹਾਂ। ਹੁਣ ਮੰਮਾ ਹੁਣ ਇਹਨਾਂ ਨੂੰ ਅਖਬਾਰ ਤੇ ਰੱਖਣ ਲੱਗੇ ਆ। ਆ ਦੇਖੋ, ਮੰਮਾ ਨੇ ਰੱਖਤੇ ਅਖਬਾਰ ਤੇ। ਅਖਬਾਰ ਤੇ ਮੰਮਾ ਨੇ ਸਮੋਸੇ ਇਸ ਲਈ ਰੱਖੇ ਕਿਉਂਕਿ ਜਿਹੜਾ ਵੀ ਤੇਲ ਉਹ ਸਾਰਾ ਅਖਬਾਰ ਚੂਸ ਲੇਗੀ। ਮੰਮਾ ਸਮੋਸੇ ਚੱਕ ਕੇ ਦੇਖ ਰਿਹਾ ਕਿ ਸਹੀ ਬਣੇ ਕਿ ਨਹੀਂ। ਗਾਇਸ, ਇਸ ਤਰ੍ਹਾਂ ਹੀ ਹੁਣ ਮੰਮਾ ਨੇ ਇੱਕ ਇੱਕ ਕਰਕੇ ਕਿੰਨੇ ਸਮੋਸੇ ਤਿਆਰ ਕਰ ਲਏ। ਉਹ ਦੇਖੋ, ਹੁਣ ਦੀਦੀ ਨੇ ਆਪਣਾ ਸੱਤਵਾਂ ਅੱਠਵਾਂ ਸਮੋਸਾ ਰੈਡੀ ਕਰਕੇ ਤੇਲ ਵਿੱਚ ਰੱਖਿਆ ਤੇ ਹੁਣ ਮੰਮਾ ਆ ਕੇ ਇਹਨੂੰ ਹਿਲਾਉਣਗੇ। ਗਾਇਸ, ਸਮੋਸੇ ਕਾਫੀ ਬਣ ਚੁੱਕੇ ਸੀ। ਹਾਂਜੀ ਗਾਇਸ, ਆ ਦੇਖੋ, ਮੇਰੀ ਦੀਦੀ ਨੇ ਮੇਰੇ ਵਾਸਤੇ ਸਮੋਸਾ ਬਣਾਇਆ ਤੇ ਆ ਬਹੁਤ ਹੀ ਟੇਸਟੀ ਆ। ਬਾਹਰ ਸੇ ਕ੍ਰਿਸਪੀ ਅੰਦਰ ਸੇ ਇੱਕਦਮ ਸਾਲਟੀ ਹੈ ਐਂਡ ਬੱਲੇ ਬੱਲੇ ਹੋ ਗਈ। ਆ ਵੈਸੇ।
ਵਧੀਆ ਬਣਿਆ ਨਾ ਸੱਚੀ?
ਮੈਂ ਤੇ ਮੈਂ ਤਿਲ ਖਾ ਲਏ, ਮੈਂ ਛੇ ਖਾਣੇ। ਮਟਰੀ ਗਾਇਸ, ਹੁਣ ਥੋੜੇ ਜਿਹਾ ਮੈਦਾ ਬਚ ਗਿਆ ਸੀ ਤੇ ਮੰਮਾ ਨੇ ਮੈਦੇ ਦਾ ਮਟਰੀ ਬਣਾਤੀ ਤੇ ਹੁਣ ਮੰਮਾ ਇਹਨਾਂ ਨੂੰ ਵੀ ਤੇਲ 'ਚ ਅੱਛੀ ਤਰ੍ਹਾਂ ਘੁਮਾਉਣ ਡਿਆ ਤੇ ਜਦੋਂ ਆ ਫਰਾਈ ਹੋਣਗੇ, ਮੰਮਾ ਇਹਨਾਂ ਨੂੰ ਵੀ ਅਖਬਾਰ 'ਚ ਰੱਖ ਦੇਣਗੇ। ਆ ਦੇਖੋ ਗਾਇਸ, ਕਿੰਨੀ ਸਾਰੀ ਮਟਰੀ ਬਣ ਗਈ ਮੈਦੇ ਦੀ। ਮੰਮਾ ਪੀਸ ਕੱਲੇ ਕੱਲੇ ਕਰ ਰਹੇ ਕਿ ਕੋਈ ਪੀਸ ਨਾਲ ਨਾ ਨਾ ਚਿਪਕ ਜੇ। ਆ ਦੇਖੋ ਗਾਇਸ, I hope ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇਗਾ। ਅਗਰ ਅੱਛਾ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਕੱਲ੍ਹ ਦੇ ਨਿਊ ਵਲੌਗ 'ਚ। Bye bye and take care.